ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਅੱਜ ਦੀ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਟਰੈਕਟਰ ਆ। ਇੱਕ ਤਾਂ ਆਹ ਟਰੈਕਟਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਦੋ ਸੌ ਪੈਂਹਠ ਆ, ਇਦੂ ਪਿੱਛੇ ਇੱਕ ਜੌਹਨਡੀਅਰ ਤਰਵੰਜਾ ਦਸ, ਉਹ ਵੀ ਸਾਰੇ ਭਰਾ ਦੇਖ ਲਿਓ। ਇੱਕ ਫਾਰਮਟ੍ਰੈਕ ਸੱਠ ਦਾ ਪਾਇਆ ਵਾ ਆਪਣਾ ਪਿਛਲੇ ਪਾਸੇ ਤੀਜੇ ਨੰਬਰ ਤੇ, ਤੇ ਉਹ ਵੀ ਸਾਰੇ ਭਰਾ ਦੇਖ ਲਿਓ। ਤੇ ਆਹ ਜਿਹੜਾ ਬਈ ਟਰੈਕਟਰ ਚੱਲੀ ਜਾਂਦਾ ਆਪਣੇ ਸਕਰੀਨ ਤੇ ਡੀ ਆਈ ਦੋ ਸੌ ਪੈਂਹਠ, ਇਹ ਬਾਈ ਦਾ ਪਿੰਡ ਆ ਜਿਹੜਾ ਕੋਟ ਭਾਈ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤੇ ਬਾਈ ਦਾ ਨਾਂ ਗੁਰਜੀਤ ਆ ਤੇ ਗਿੱਦੜਬਾਹਾ ਦੇ ਕੋਲੇ ਸ਼ਹਿਰ ਦੇ ਕੋਲੇ ਪਿੰਡ ਆ ਬਾਈ ਇਹ ਕੋਟ ਭਾਈ, ਉੱਥੇ ਟਰੈਕਟਰ ਖੜਾ ਤੇ ਘਰੋਂ ਟਰੈਕਟਰ ਆ ਬਾਈ ਦਾ, ਦੋ ਹਜ਼ਾਰ ਛੇ ਮਾਡਲ ਆ, ਦੋ ਸੌ ਪੈਂਹਠ ਟਰੈਕਟਰ ਤੇ ਹਰਿਆਣਾ ਨੰਬਰ ਆ। ਤੇ ਬਾਈ ਕਹਿੰਦਾ ਵੀ ਮੇਰੇ ਟਰੈਕਟਰ ਦੇ ਜਿਹੜੇ ਟਾਇਰ ਆ ਸੱਠ ਪੈਂਹਠ ਪੈਸੇ ਪੱਕੇ ਟਾਇਰ ਆ ਤੇ ਇੰਜਨ ਗੇਅਰ ਦਾ ਓਕੇ ਆ ਟਰੈਕਟਰ ਮੇਰਾ। ਕੋਈ ਵੀ ਭਰਾ ਨੇ ਕਿਸੇ ਨੇ ਲੈਣਾ ਤਾਂ ਮੇਰਾ ਟਰੈਕਟਰ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਲਿਜਾ ਸਕਦਾ। ਤੇ ਆਹ ਬਾਈ ਟਰੈਕਟਰ ਆ, ਸਾਰੇ ਭਰਾ ਬਾਈ ਚੈੱਕ ਕਰ ਲਓ, ਆਹ ਚੀਜ਼ ਆ। ਤੇ ਬਾਈ ਨੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਆ। ਜੇ ਹੋਰ ਵੀ ਕਿਸੇ ਨੇ ਵੀਡੀਓ ਆਪਣੇ ਘਰੋਂ ਬਣਾ ਕੇ ਆਪਾਂ ਨੂੰ ਭੇਜਣੀ ਆ ਖੇਤੀਬਾੜੀ ਦੇ ਸੰਦੇ ਦੇ, ਤੇ ਆਪਣਾ ਬਾਈ ਚੈਨਲ ਇਸੇ ਕੰਮ ਤੇ ਕੰਮ ਕਰਦਾ, ਤੇ ਤੇ ਆਪਣੇ ਭੇਜ ਦਿਆ ਕਰੋ, ਆਪਣੀ ਫ੍ਰੀ ਐਡ ਆ ਤੇ ਆਪਾਂ ਤੁਹਾਡੇ ਚੈਨਲ ਤੇ ਪਾ ਦਿਆ ਕਰਾਂਗੇ ਆਪਦੇ ਤੇ। ਕੋਈ ਵੀ ਖੇਤੀਬਾੜੀ ਦਾ ਕੋਈ ਸੰਦ ਵੇਚਣਾ ਕਿਸੇ ਨੇ ਤੇ ਐਂ ਪਾ ਦਿਆ ਕਰੋ ਜਿਵੇਂ ਆ ਬਾਈ ਨੇ ਪਾਇਆ। ਤੇ ਬਾਈ ਦਾ ਕਿਸੇ ਨੂੰ ਟਰੈਕਟਰ ਬਾਈ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਬਾਈ ਕਹਿੰਦਾ ਕਿਸੇ ਨੂੰ ਮੇਰਾ ਟਰੈਕਟਰ ਫਿੱਟ ਆ ਗਿਆ ਤਾਂ ਮੇਰਾ ਬਾਈ ਰੇਟ ਆ ਜਿਹੜਾ ਟਰੈਕਟਰ ਦਾ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਮੈਂ। ਬਾਈ ਜੀ ਇੱਕ ਆਹ ਜਿਹੜਾ ਟਰੈਕਟਰ ਚੱਲੀ ਜਾਂਦਾ ਸਕਰੀਨ ਤੇ ਆਪਣਾ ਜੌਹਨਡੀਅਰ ਤਰਵੰਜਾ ਦਸ, ਇਹ ਬਾਈ ਦਾ ਨਾਂ ਗਗਨਦੀਪ ਆ ਤੇ ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ। ਤੇ ਬਾਜਕ ਜਿਹੜਾ ਪਿੰਡ ਆ ਇਹ ਗਿੱਦੜਬਾਹਾ ਸ਼ਹਿਰ ਦੇ ਕੋਲੇ ਪਿੰਡ ਆ ਬਾਈ, ਉੱਥੇ ਟਰੈਕਟਰ ਖੜਾ ਇਹ ਬਾਈ ਦੇ ਘਰੇ। ਤੇ ਬਾਈ ਕਹਿੰਦਾ ਮੇਰਾ ਟਰੈਕਟਰ ਜਿਹੜਾ ਓਰੀਜਨਲ ਆ ਸਾਰੇ ਪਾਸੋਂ, ਦੋ ਹਜ਼ਾਰ ਦੋ ਮਾਡਲ ਆ ਤੇ ਹਰਿਆਣਾ ਨੰਬਰ ਆ, ਤਰਵੰਜਾ ਦਸ ਟਰੈਕਟਰ ਆ, ਦੋ ਹਜ਼ਾਰ ਦੋ ਮਾਡਲ ਆ ਤੇ ਹਰਿਆਣਾ ਨੰਬਰ ਆ। ਤੇ ਟਾਇਰ ਚਾਰੇ ਪੱਕੇ ਟਾਇਰ ਆ, ਨੱਬੇ ਪੈਸੇ ਟਾਇਰ ਪਏ ਆ ਜੌਹਨਡੀਅਰ ਦੇ ਮੇਰੇ ਦੇ। ਤੇ ਜੌਹਨਡੀਅਰ ਮੇਰਾ ਬਈ ਓਕੇ ਆ ਟਰੈਕਟਰ ਆ, ਸਾਰੇ ਪਾਸੇ ਬਾਈ ਕੈਮਰਾ ਮਾਰੀ ਜਾਂਦਾ ਤੇ ਵੀਡੀਓ ਬਾਈ ਨੇ ਘਰੋਂ ਬਣਾ ਕੇ ਭੇਜੀ ਆ। ਤੇ ਹੋਰ ਵੀ ਕਿਸੇ ਭਰਾ ਨੇ ਵੀਡੀਓ ਬਣਾ ਕੇ ਭੇਜਣੀ ਹੋਵੇ ਘਰੋਂ ਤੇ ਆਪਾਂ ਨੂੰ ਭੇਜ ਦਿਆ ਕਰੋ, ਤੇ ਆਪਾਂ ਬਾਈ ਚੈਨਲ ਤੇ ਆਪਦੇ ਪਾ ਦਿੰਦੇ ਆ ਤੇ ਆਪਣੀ ਫ੍ਰੀ ਐਡ ਆ, ਪੰਜ ਪੈਸੇ ਆਪਾਂ ਕਿਸੇ ਤੋਂ ਲੈਂਦੇ ਨਹੀਂ, ਤੇ ਬਣਾ ਕੇ ਭੇਜ ਦਿਆ ਕਰੋ। ਖੇਤੀਬਾੜੀ ਦੇ ਸੰਦ, ਹੋਰ ਨਹੀਂ ਬਾਈ, ਖੇਤੀਬਾੜੀ ਦੇ ਸੰਦ ਕੋਈ ਵੀ ਤੁਸੀਂ ਵੇਚਣੇ ਮੈਨੂੰ ਭੇਜ ਦਿਆ ਕਰੋ। ਤੇ ਆਹਾ ਬਾਈ ਟਰੈਕਟਰ ਆ ਬਾਈ ਦਾ ਜੌਹਨਡੀਅਰ ਤਰਵੰਜਾ ਦਸ, ਕਿਸੇ ਵੀ ਬਾਈ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਸਾਰਾ ਬਾਈ ਨੇ ਟਰੈਕਟਰ ਦਿਖਾਤਾ, ਸਾਰੇ ਪਾਸਿਓਂ ਕੈਮਰਾ ਮਾਰਤਾ। ਤੇ ਐਂ ਬਾਈ ਜੇ ਕਿਸੇ ਨੇ ਹੋਰ ਵੀ ਵੀਡੀਓ ਭੇਜਣੀ ਆ ਤੇ ਐਂ ਬਣਾ ਕੇ ਭੇਜ ਦਿਆ ਕਰੋ ਬਾਈ। ਆਹ ਬਾਈ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਆਪਦੇ ਘਰੋਂ ਭੇਜੀ ਆ ਤੇ ਐਂ ਭੇਜ ਦਿਆ ਕਰੋ। ਤੇ ਆਪਾਂ ਵੀ ਜਿਵੇਂ ਐਂ ਦੱਸੀ ਜਾਂਦੇ ਟਰੈਕਟਰ ਤੇ ਆਪਾਂ ਤੁਹਾਡਾ ਟਰੈਕਟਰ ਐਂ ਦੱਸ ਦਿਆ ਕਰਾਂਗੇ, ਸਾਰੇ ਭਰਾਵਾਂ ਨੂੰ ਦੱਸ ਦਿਆ ਕਰਾਂਗੇ ਇੱਥੇ ਬਾਈ ਆਹ ਟਰੈਕਟਰ ਖੜਾ। ਤੇ ਜੌਹਨਡੀਅਰ ਟਰੈਕਟਰ ਬਾਈ ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਕਹਿੰਦਾ ਮੇਰਾ ਰੇਟ ਆ ਜਿਹੜਾ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਮੈਂ ਟਰੈਕਟਰ ਦੇ ਦੂੰਗਾ, ਤਿੰਨ ਲੱਖ ਸੱਤਰ ਦਾ ਮੇਰਾ ਟਰੈਕਟਰ ਹੈਗਾ ਵੀ ਆ। ਤੇ ਬਾਈ ਨੂੰ ਲਾ ਲਿਓ ਬਾਈ ਫੋਨ।
ਬਾਈ ਜਿਹੜਾ ਆਹ ਟਰੈਕਟਰ ਆ ਫਾਰਮ ਸੱਠ, ਇਹ ਵੀ ਪਿੰਡ ਬਾਜਕੀ ਖੜਾ, ਬਾਈ ਦਾ ਟਰੈਕਟਰ ਆ ਗਗਨਦੀਪ ਦਾ। ਪਹਿਲਾਂ ਜਿਵੇਂ ਜੌਹਨਡੀਅਰ ਜੀ ਦਾ ਸੀਗਾ ਤਰਵੰਜਾ ਦਸ, ਉਹੀ ਆ ਬਾਈ ਕੋਲ ਟਰੈਕਟਰ ਖੜਾ, ਸਾਰਾ ਐਡਰੈਸ ਸੇਮ ਹੀ ਆ। ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ, ਗਿੱਦੜਬਾਹਾ ਸ਼ਹਿਰ ਦੇ ਕੋਲੇ ਪਿੰਡ ਆ ਬਾਈ ਆਹਾ। ਤੇ ਬਾਈ ਦਾ ਨਾਂ ਗਗਨਦੀਪ ਆ ਤੇ ਆਹਾ ਟਰੈਕਟਰ ਵੀ ਬਾਈ ਦਾ ਹੀ ਆ। ਫਾਰਮ ਸੱਠ ਤੇ ਸਤਾਨਵੇਂ ਮਾਡਲ ਆ ਬਾਈ, ਸਤਾਨਵੇਂ ਮਾਡਲ ਆ ਟਰੈਕਟਰ ਬਾਈ ਦਾ। ਤੇ ਬਾਈ ਕਹਿੰਦਾ ਵੀ ਟਰੈਕਟਰ ਮੇਰਾ ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ। ਆਹ ਚੀਜ਼ ਆ ਬਾਈ ਟਰੈਕਟਰ ਤੇ ਟਾਇਰ ਸੱਤਰ ਪਝੱਤਰ ਪੈਸੇ ਟਾਇਰ ਪਏ ਆ, ਪੱਕੇ ਟਾਇਰ ਆ ਬਾਈ ਬਾਈ ਦੇ ਟਰੈਕਟਰ ਦੇ। ਤੇ ਬਾਈ ਕਹਿੰਦਾ ਵੀ ਟਰੈਕਟਰ ਮੇਰਾ ਸਾਰੇ ਪਾਸਿਓਂ ਓਕੇ ਆ। ਕਿਸੇ ਵੀ ਭਰਾ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਵੇ ਫਿੱਟ, ਤੇ ਬਾਈ ਦਾ ਬਾਈ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਤੇ ਆਹ ਚੀਜ਼ ਆ ਬਈ ਟਰੈਕਟਰ। ਤੇ ਬਾਕੀ ਬਈ ਆਪਣੀ ਵੀਡੀਓ ਆ, ਇਹਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਸ਼ੇਅਰ ਕਰੋਗੇ ਤਾਂ ਬਾਈ ਅੱਜ ਜੇ ਕੋਈ ਟਰੈਕਟਰ ਟਰੂਟ ਭਾਲਦਾ ਫਿਰਦਾ ਤੇ ਉਹਦੇ ਤੱਕ ਆਪਣੀ ਵੀਡੀਓ ਪਹੁੰਚ ਜੇ। ਤੇ ਆਪਾਂ ਡੇਲੀ ਟਰੈਕਟਰਾਂ ਦੀਆਂ ਵੀਡੀਓ ਪਾਉਣੇ ਆ, ਹੋਰ ਖੇਤੀਬਾੜੀ ਦੇ ਸੰਦ, ਕਿਸੇ ਨੇ ਕੋਈ ਸੰਦਾ ਪਾਉਣਾ ਤੇ ਆਪਾਂ ਨੂੰ ਬਈ ਆ ਵੀਡੀਓ ਬਣਾ ਕੇ ਭੇਜ ਦਿਆ ਕਰੋ। ਆ ਜਿਵੇਂ ਬਾਈ ਨੇ ਭੇਜੀ ਆ, ਖੇਤੀਬਾੜੀ ਦੇ ਸੰਦ ਕੋਈ ਭੇਜ ਦਿਓ ਤੇ ਉਹ ਆਪਾਂ ਤੁਹਾਡੇ ਦੱਸ ਦਿਆ ਕਰਾਂਗੇ ਆਪ ਚੈਨਲ ਤੇ। ਤੇ ਫਿਰ ਹੀ ਆਪਣੀ ਐਡ ਆਪਾਂ ਪੰਜ ਪੈਸੇ ਕਿਤੋਂ ਲੈਂਦੇ ਨਹੀਂ ਬਾਈ, ਕੋਈ ਵੀ ਭਰਾ ਆਪਾਂ ਨੂੰ ਭੇਜੀ ਜਾਵੇ। ਤੇ ਜਿਵੇਂ ਆ ਬਾਈ ਨੇ ਭੇਜਿਆ ਤੇ ਆਹ ਬਾਈ ਫਾਰਮ ਸੱਠ ਟਰੈਕਟਰ ਕਿਸੇ ਵੀ ਬਾਈ ਨੂੰ ਫਿੱਟ ਹੋਵੇ ਬਾਈ ਦਾ, ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਮੈਂ ਟਰੈਕਟਰ ਦੇ ਦੂੰਗਾ। ਕਿਸੇ ਵੀ ਭਰਾ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਵੇ ਫਿੱਟ, ਤੇ ਥੱਲੇ ਬਾਈ ਸਕਰੀਨ ਤੇ ਬਾਈ ਦਾ ਨੰਬਰ ਆ ਤੇ ਬਾਈ ਨੂੰ ਬਾਈ ਲਾ ਲਿਓ ਫੋਨ। ਆਹ ਚੀਜ਼ ਆ ਬਈ ਬਾਈ ਦਾ ਟਰੈਕਟਰ, ਸਾਰੇ ਭਰਾ ਬਈ ਚੈੱਕ ਕਰ ਲਓ।